ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਸੀ ਮਸਤੂਆਣਾ ਸਾਹਿਬ ਮੱਥਾ ਟੇਕਣ, ਕਿਉਂਕਿ ਮੱਸਿਆ ਸੀ ਤੇ ਮੱਸਿਆ ਤੇ ਬਹੁਤ ਦੂਰੋਂ ਨੇੜੋਂ ਸੰਗਤਾਂ ਆਉਂਦੀਆਂ ਨੇ ਤੇ ਆਪਾਂ ਵੀ ਮੱਥਾ ਟੇਕਣ ਗਏ ਸੀ। ਤੇ ਬਹੁਤ ਭਾਗਾਂ ਵਾਲੀ ਧਰਤੀ ਆ, ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਧਰਤੀ ਹੈ ਜੀ ਤੇ ਦੂਰੋਂ ਨੇੜੋਂ ਬਹੁਤ ਸੰਗਤਾਂ ਆਉਂਦੀਆਂ ਨੇ। ਆਜੋ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆਂਗੇ ਸਰੋਵਰ ਦੇ, ਜਿਹੜਾ ਕਿ ਗੁਰੂ ਘਰ ਗੁਰੂ ਸਾਗਰ ਦੇ ਨਾਲ ਹੀ ਇਸ਼ਨਾਨ ਕਰਦੇ ਨੇ ਦੂਰੋਂ ਨੇੜੋਂ ਆਈਆਂ ਸੰਗਤਾਂ। ਆਜੋ ਸਭ ਤੋਂ ਪਹਿਲਾਂ ਤੁਹਾਨੂੰ ਦਰਸ਼ਨ ਕਰਾਉਂਦੇ ਆਂਗੇ ਸਰੋਵਰ ਦੇ ਤੇ ਉੱਥੇ ਇਸ਼ਨਾਨ ਕਰਨ ਆਉਂਦੀਆਂ ਨੇ ਸੰਗਤਾਂ। ਆਹ ਤੁਸੀਂ ਸਰੋਵਰ ਦੇ ਵਿੱਚ ਬੋਰਡ ਲੱਗਾ ਦੇਖ ਸਕਦੇ ਹੋ ਜ਼ਰੂਰੀ ਸੂਚਨਾ ਦਾ। ਕਈ ਵਾਰੀ ਲੋਕ ਮੱਛੀਆਂ ਨੂੰ ਦਾਣਾ ਵਗੈਰਾ ਪਾ ਦਿੰਦੇ ਨੇ, ਪਰ ਇਸ ਨਾਲ ਸਰੋਵਰ ਦਾ ਜਿਹੜਾ ਜਲ ਆ ਉਹ ਗੰਦਲਾ ਹੋ ਜਾਂਦਾ ਹੈ, ਕਿਉਂਕਿ ਲੋਕ ਇੱਥੋਂ ਜਲ ਬੋਤਲਾਂ ਵਿੱਚ ਭਰ ਕੇ ਲੈ ਕੇ ਜਾਂਦੇ ਨੇ ਤੇ ਇਸ਼ਨਾਨ ਵੀ ਕਰਦੇ ਨੇ ਤੇ ਸਾਫ਼ ਜਿਹੜਾ ਜਲ ਹੁੰਦਾ ਗਾ ਉਹ ਗੰਦਲਾ ਹੋ ਜਾਂਦਾ। ਇਸ ਲਈ ਜ਼ਰੂਰੀ ਸੂਚਨਾ ਦਾ ਬੋਰਡ ਲੱਗਿਆ ਹੋਇਆ ਹੈਗਾ। ਇਸ ਤੋਂ ਬਾਅਦ ਗਾਹਾਂ ਆਪਾਂ ਜਦੋਂ ਜਾਂਦੇ ਆਂਗੇ, ਬਾਹਰ ਨਿਕਲਦੇ ਆਂਗੇ ਸਰੋਵਰ ਤੋਂ ਗਾਹਾਂ, ਉਸ ਤੋਂ ਬਾਅਦ ਜਿਹੜੀ ਕਿ ਕੜਾਹ ਪ੍ਰਸ਼ਾਦ ਦੀ ਦੇਗ ਹੁੰਦੀ ਹੈਗੀ, ਆਪਾਂ ਪਰਚੀ ਦੇ ਕੇ ਕਰਾ ਸਕਦੇ ਆਂਗੇ। ਉਹ ਵੀ ਸਰੋਵਰ ਤੋਂ ਬਾਅਦ ਜਦੋਂ ਆਪਾਂ ਨਿਕਲਦੇ ਹਾਂ, ਉਸ ਦੇ ਨਾਲ ਹੀ ਸੰਗਤਾਂ ਲਾਈਨ ਬਣਾ ਕੇ ਤੇ ਕਿੰਨੇ ਦੀ ਵੀ ਆਪਾਂ ਪਰਚੀ ਕਟਾ ਕੇ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਸਕਦੇ ਆਂਗੇ, ਚਾਹੇ 20 ਦੀ ਕਰਾ ਲਓ, ਚਾਹੇ 10 ਦੀ, ਚਾਹੇ ਜਿੰਨੇ ਮਰਜ਼ੀ ਦੀ ਵੀ ਤੁਹਾਡੀ ਸ਼ਰਧਾ ਅਨੁਸਾਰ ਤੁਸੀਂ ਕਰਾ ਸਕਦੇ ਹੋਗੇ। ਆਹ ਦੇਖੋ ਜੀ, ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਤੁਸੀਂ ਕਰਾ ਸਕਦੇ ਹੋਗੇ। ਸੰਗਤਾਂ ਲਾਈਨਾਂ ਲਾ ਕੇ ਇੱਥੇ ਕਰਾ ਕੇ ਲੈ ਕੇ ਜਾਂਦੀਆਂ ਨੇ ਤੇ ਸੰਗਤਾਂ ਉਸ ਤੋਂ ਬਾਅਦ ਇੱਥੋਂ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਗਾਹਾਂ ਗੁਰੂਸਰ, ਜਿਹੜਾ ਕਿ ਦਰਬਾਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆ, ਉੱਥੇ ਦਰਸ਼ਨ ਕਰਦੀਆਂ ਨੇ। ਤੇ ਅੱਗੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ ਆਗੇ ਦਰਬਾਰ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਆਹ ਕਰੋ ਜੀ ਦਰਸ਼ਨ, ਜਿੱਥੇ ਕਿ ਦਰਬਾਰ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈਗਾ। ਅੱਗੇ ਜਾ ਕੇ ਤੁਸੀਂ ਦਰਸ਼ਨ ਕਰੋ ਜੀ।
ਅਸੀਂ ਕਹਿੰਦੇ ਹਾਂ ਜੀ ਵੀ 20 ਸਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਘੋੜੇ ਤੇ ਬੈਠੇ, ਪਰ ਸਾਨੂੰ ਬਹੁਤਾ ਕੋਈ ਨਹੀਂ ਪਤਾ ਵੀ ਬਾਬਾ ਬਕਾਲਾ ਹੈ ਕੀ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਵਿਆਹੇ ਹੋਏ ਸੀ ਬਾਬੇ ਬਕਾਲੇ। ਮਾਤਾ ਨਾਨਕੀ ਜੀ ਦਾ ਪੇਕਾ ਪਿੰਡ ਸੀ, ਮਾਤਾ ਨਾਨਕੀ ਬਾਬੇ ਬਕਾਲੇ ਦੇ ਸਨ। ਤੇ ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਬਾਬੇ ਬਕਾਲੇ ਆਏ ਤੇ ਆਉਣ ਦਾ ਸਭ ਤੋਂ ਵੱਡਾ ਕਾਰਨ ਇਹ ਸੀਗਾ ਕਿ ਜਿਸ ਥਾਂ ਤੇ ਗੁਰੂ ਸਾਹਿਬ ਗਏ, ਜਿਸ ਧਾਮ ਤੇ ਰਹੇ, ਤੇ ਉਹ ਧਾਮ ਸਿੱਖੀ ਦਾ ਕੇਂਦਰ ਹੋਇਆ ਕਰਦਾ ਸੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕਰਤਾਰਪੁਰ ਵਸਾਇਆ, ਸਿੱਖੀ ਦਾ ਕੇਂਦਰ ਬਣਿਆ, ਪਰ ਕਰਤਾਰਪੁਰ ਤੇ ਕਬਜ਼ਾ ਸੀ ਜਿਹੜਾ ਸ਼੍ਰੀ ਚੰਦ ਤੇ ਲਖਮੀ ਚੰਦ ਦਾ ਹੋ ਗਿਆ ਸੀ, ਉੱਥੇ ਸਿੱਖੀ ਦੀ ਗੱਲ ਬੰਦ ਸੀ। ਉਸ ਤੋਂ ਬਾਅਦ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਖਡੂਰ ਸਾਹਿਬ ਆਏ। ਖਡੂਰ ਸਾਹਿਬ
ਉਧਰਲੇ ਗੇਟ 'ਚ ਇਕੱਠੇ ਹੋਵਾਂਗੇ।
ਪਰ ਗੁਰੂ ਅੰਗਦ ਸਾਹਿਬ ਤੋਂ ਬਾਅਦ ਕਬਜ਼ਾ ਸੀ ਜਿਹੜਾ ਦਾਤੂ ਤੇ ਦਾਸੂ ਜੀ ਦਾ ਹੋ ਗਿਆ। ਉਸ ਤੋਂ ਬਾਅਦ
ਮੈਂ ਅਰਦਾਸ ਕਰਾਊਂਗਾ ਇੱਥੇ, ਚੰਗਾ, 2 ਮਿੰਟ ਖੜ੍ਹ ਜੀ।
ਕੇਂਦਰ ਬਣਿਆ ਗੋਬਿੰਦਵਾਲ ਸਾਹਿਬ ਤੇ ਗੋਬਿੰਦ